ਉੱਥੇ ਜੀ ਜੰਗਲਾਂ 'ਚ ਤੁਰ ਕੇ ਜਾਣਾ ਪੈਂਦਾ ਹੈ, ਸ਼ਿਪ ਲੱਗੇ ਆ, ਸ਼ਿਪਾਂ ਰਾਹੀਂ ਆ ਟੈਕਸੀਆਂ ਚੱਲਦੀਆਂ, ਬਹੁਤ ਔਖਾ ਹੈ। ਮੰਨ ਲਓ ਡੌਂਕੀ ਲਾ ਕੇ ਲਿਆਉਣਾ ਮੌਤ ਹੀ ਹੈ ਕਿਸਮ ਦੀ। ਸਮਾਂ ਜੀ 2 ਮਹੀਨੇ ਲੱਗ ਗਏ ਪਹੁੰਚਣ ਨੂੰ ਉੱਥੇ। ਉਵੇਂ ਜੀ ਹੱਥ ਕੜੀਆਂ ਲਾਈਆਂ ਸੀ, ਪੈਰਾਂ ਨੂੰ ਵੀ ਲਾਈਆਂ ਸੀ, ਲੱਕ ਨੂੰ ਵੀ ਲਾਈਆਂ, ਹੱਥਾਂ ਨੂੰ ਵੀ ਲਾਈਆਂ ਸੀ। ਖਾਣ ਨੂੰ ਕੁਝ ਨਹੀਂ ਦਿੰਦੇ ਸੀ, ਥੋੜ੍ਹਾ ਜਿਹਾ ਮਾੜਾ ਜਿਹਾ ਦਿੰਦੇ ਸੀ ਬਸ, ਉਹ ਵੀ ਹੱਥ ਨਹੀਂ ਖੋਲ੍ਹਦੇ ਸੀ। ਖਾਣਾ ਵੀ ਔਖਾ ਸੀ ਅਤੇ ਪਾਣੀ ਮਿਲਦਾ ਸੀ।
ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਡੀਐਸਪੀ ਦਫ਼ਤਰ ਦੇ ਵਿੱਚ, ਜਿੱਥੇ ਕਿ ਅੱਜ ਜਿਹੜੇ ਪੰਜ ਨੌਜਵਾਨ ਜਿਹੜੇ ਹੈਗੇ ਆ ਟਰੰਪ ਸਰਕਾਰ ਵੱਲੋਂ ਜਿਹੜੇ Deport ਕੀਤੇ ਗਏ, ਉਹਨਾਂ ਦੇ ਵਿੱਚੋਂ ਹੁਸ਼ਿਆਰਪੁਰ ਦੇ ਪੰਜ ਨੌਜਵਾਨ ਜਿਹੜੇ ਜਿਨ੍ਹਾਂ ਨੂੰ ਪੰਜਾਬ ਪੁਲਿਸ ਦੇ ਅਧਿਕਾਰੀ ਜਿਹੜੇ ਲੈ ਕੇ ਆਏ ਨੇ ਤੇ ਪਰਿਵਾਰਾਂ ਦੇ ਨਾਲ ਰੂਬਰੂ ਕੀਤਾ। ਜੇਕਰ ਗੱਲ ਕਰੀਏ ਤਾਂ ਸਾਡੇ ਨਾਲ ਇਸ ਵਕਤ ਜਿਹੜੇ ਹੈਗੇ ਆ ਦਲਜੀਤ ਸਿੰਘ, ਜਿਹੜੇ ਕਿ ਹਲਕਾ ਵਿਧਾਇਕ ਦੇ ਪਿੰਡ ਦੇ ਨੇ, ਪਿੰਡ ਕੁਰਾਲਾ ਦੇ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕੀ ਇਹਨਾਂ ਨੇ ਜਦੋਂ ਅਮਰੀਕਾ ਗਏ ਆ ਤੇ ਇਹਨਾਂ ਨੂੰ ਪਤਾ ਲੱਗਾ ਇਹਨਾਂ ਦੇ ਪਰਿਵਾਰ ਨੇ ਜਿਹੜੀ ਹੈਗੀ ਆ 5 ਕਿੱਲੇ ਜ਼ਮੀਨ ਵੀ ਜਿਹੜੀ ਹੈਗੀ ਆ ਏਜੰਟਾਂ ਨੂੰ ਲਿਖ ਦਿੱਤੀ, ਤੇ ਇਹਨਾਂ ਨਾਲ ਕੀ ਕੁਝ ਬੀਤਿਆ ਉੱਥੇ? ਦਲਜੀਤ ਸਿੰਘ।
ਹਾਂਜੀ, ਡੌਂਕੀ ਲਾ ਗਿਆ ਸੀ Mexico, ਉੱਥੇ ਥਾਣੀ ਪਨਾਮਾ ਥਾਣੀ, ਅਤੇ ਉੱਦਾਂ ਕਹਿੰਦੇ ਫਲੈਟ ਹੋਣੀ, ਪਰ ਫਲੈਟ ਹੋਈ ਨਹੀਂ, ਡੌਂਕੀ ਲੱਗ ਗਿਆ। ਅਤੇ ਉਹਨੇ ਜਦੋਂ Mexico ਪਹੁੰਚਿਆ ਉਦੋਂ ਉਹਨਾਂ ਨੇ ਕਿਹਾ, ਕਹਿੰਦਾ ਪੈਲੀ ਲਿਖਾ ਦੇ, ਉਦੋਂ ਲਿਖਾਤੀ ਹੈ।
ਅੱਛਾ, ਤੇ ਕੀ ਕੁਝ ਔਂਕੜਾਂ ਆਈਆਂ ਉੱਥੇ?
ਹਾਂਜੀ। ਉੱਥੇ ਜੀ ਜੰਗਲਾਂ 'ਚ ਤੁਰ ਕੇ ਜਾਣਾ ਪੈਂਦਾ ਹੈ, ਸ਼ਿਪ ਲੱਗੇ ਆ, ਸ਼ਿਪਾਂ ਰਾਹੀਂ ਆ ਟੈਕਸੀਆਂ ਚੱਲਦੀਆਂ, ਬਹੁਤ ਔਖਾ ਹੈ। ਮੰਨ ਲਓ ਡੌਂਕੀ ਲਾ ਕੇ ਲਿਆਉਣਾ ਮੌਤ ਹੀ ਹੈ ਕਿਸਮ ਦੀ।
ਕੀ ਹਾਲਾਤਾਂ ਦੇ ਵਿੱਚ ਤੁਸੀਂ ਪਹੁੰਚੇ ਉੱਥੇ, ਕਿੰਨਾ ਸਮਾਂ ਲੱਗਾ?
ਸਮਾਂ ਜੀ 2 ਮਹੀਨੇ ਲੱਗ ਗਏ ਪਹੁੰਚਣ ਨੂੰ ਉੱਥੇ ਅਤੇ ਬਹੁਤ ਮਾੜੇ ਹਾਲਾਤ ਸੀ।
2 ਮਿੰਟ ਲੱਗੇ।
ਹਾਂਜੀ।
ਹੁਣ ਜਦੋਂ ਤੁਸੀਂ ਆਏ ਹੋ ਤਾਂ ਕੀ ਟਰੰਪ ਸਰਕਾਰ ਨੇ ਤੁਹਾਨੂੰ ਭੇਜਿਆ, ਤੁਹਾਨੂੰ ਪਤਾ ਸੀ ਕਿ ਤੁਸੀਂ ਇੰਡੀਆ ਜਾ ਰਹੇ ਹੋ?
ਹਾਂਜੀ, ਉਹਨਾਂ ਨੇ ਦੱਸਿਆ ਸੀ ਵੀ ਇੰਡੀਆ ਕਾਹਤੇ Deport ਕੀਤੇ ਜਾ ਰਹੇ।
ਅੱਛਾ, ਤੁਸੀਂ ਉੱਥੋਂ ਜਦੋਂ ਬੈਠੇ ਹੋ ਜਹਾਜ਼ ਦੇ ਵਿੱਚ ਤੇ ਕੀ ਕੁਝ ਔਂਕੜਾਂ ਆਈਆਂ ਇੱਥੇ ਤੱਕ ਪਹੁੰਚਣ ਤੇ, ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣ ਤੱਕ?
ਹਾਂਜੀ। ਉਵੇਂ ਜੀ ਹੱਥ ਕੜੀਆਂ ਲਾਈਆਂ ਸੀ, ਪੈਰਾਂ ਨੂੰ ਵੀ ਲਾਈਆਂ ਸੀ, ਲੱਕ ਨੂੰ ਵੀ ਲਾਈਆਂ, ਹੱਥਾਂ ਨੂੰ ਵੀ ਲਾਈਆਂ ਸੀ। ਖਾਣ ਨੂੰ ਕੁਝ ਨਹੀਂ ਦਿੰਦੇ ਸੀ, ਥੋੜ੍ਹਾ ਜਿਹਾ ਮਾੜਾ ਜਿਹਾ ਦਿੰਦੇ ਸੀ ਬਸ, ਉਹ ਵੀ ਹੱਥ ਨਹੀਂ ਖੋਲ੍ਹਦੇ ਸੀ। ਖਾਣਾ ਵੀ ਔਖਾ ਸੀ ਅਤੇ ਪਾਣੀ ਮਿਲਦਾ ਸੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਜ਼ਮੀਨ ਜਿਹੜੀ ਹੈਗੀ ਹੈ ਕਿਸ ਤਰ੍ਹਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਕਹਿੰਦੇ ਆ ਛੁਡਾਈ ਜਾਵੇ, ਜ਼ਮੀਨ ਛੁਡਾ ਕੇ ਦਿੱਤੀ ਜਾਵੇ, ਸਾਨੂੰ ਵਾਪਸ ਦਿੱਤੀ ਜਾਵੇ।
ਜਿਸ ਤਰ੍ਹਾਂ ਕਿ ਦਲਜੀਤ ਸਿੰਘ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਨਾਲ ਜਿਹੜੀ ਏਜੰਟਾਂ ਵੱਲੋਂ ਕੀਤੀ ਗਈ ਧੋਖਾ ਧੜੀ ਦੇ ਅਸੀਂ ਸ਼ਿਕਾਰ ਹੋਏ ਆ ਤੇ ਸਾਡੀ ਕਰੋੜਾਂ ਰੁਪਈਆਂ ਦੀ ਜ਼ਮੀਨ ਜਿਹੜੀ ਹੈਗੀ ਹੈ ਇਹਨਾਂ ਏਜੰਟਾਂ ਨੇ ਪਿੱਛੋਂ ਪਰਿਵਾਰ ਕੋਲੋਂ ਲਿਖਾ ਲਈ, ਕਿਉਂਕਿ ਇਹ Mexico ਫਸੇ ਹੋਏ ਸਨ। ਤੇ ਇਹਨਾਂ ਦੇ ਪਰਿਵਾਰ ਦਾ ਇਹ ਕਹਿਣਾ ਹੈਗਾ ਕਿ ਇਹਨਾਂ ਨੂੰ ਇਹੋ ਹੀ ਕਿਹਾ ਗਿਆ ਕਿ ਜਦ ਤੱਕ ਤੁਸੀਂ ਜ਼ਮੀਨ ਨਹੀਂ ਲਿਖਾਓਗੇ ਉਦੋਂ ਤੱਕ Mexico ਤੋਂ ਅੱਗੇ ਨਹੀਂ ਤੁਰਿਆ ਜਾਏਗਾ, ਔਰ ਇਹ ਵੀ ਉਸੇ ਧੋਖਾਧੜੀ ਦਾ ਸ਼ਿਕਾਰ ਹੋਏ ਨੇ।
ਅਮਰੀਕਾ ਤੋਂ Deport ਕਰਕੇ ਅੰਮ੍ਰਿਤਸਰ ਏਅਰਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ। ਉਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ 10 ਸੀਗੇ, ਜਿਨ੍ਹਾਂ ਵਿੱਚੋਂ 5 ਟਾਂਡੇ ਹਲਕੇ ਦੇ ਸੀਗੇ, ਜਿਨ੍ਹਾਂ ਦੇ ਨਾਮ ਦਲਜੀਤ ਸਿੰਘ, ਹਰਮਨਪ੍ਰੀਤ, ਹਰਪ੍ਰੀਤ, ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ। ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੇਕ ਓਵਰ ਕਰਤੇ ਆ। ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ 5 ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ, ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ, ਤਾਂ ਕਿ ਪੰਜਾਬ ਗੌਰਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ, ਉਹਨਾਂ ਨੇ ਸਖਤੀ 'ਚ ਇਹ ਗੱਲ ਨੂੰ ਲਾਗੂ ਕਰਨ ਲਈ ਤੇ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਹਨਾਂ ਦੇ ਗਲਤ ਤਰੀਕੇ ਨਾਲ ਜਿਹੜੇ ਏਜੰਟਾਂ ਨੇ ਬੱਚੇ ਭੇਜੇ ਸੀਗੇ, ਉਹ ਖੱਜਲ ਖੁਆਰ ਹੋਏ ਆ। ਬਦਕਿਸਮਤੀ ਕੀ ਕਹਿ ਲਓ ਵੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਤਕਰਾ ਕਰਦੇ ਆ। ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹੇ ਆ, ਹੱਲੇ ਕਿ ਹਰਿਆਣੇ ਦੇ ਸੀਗੇ, ਗੁਜਰਾਤ ਦੇ ਸੀਗੇ, ਹੋਰ ਵੀ ਕਈ ਸੂਬਿਆਂ ਦੇ ਬੱਚੇ ਸੀਗੇ। ਪ੍ਰਮਾਤਮਾ ਦੀ ਕਿਰਪਾ ਕਿ ਇਹ ਸੁੱਖ ਸਵੀਲੀ ਆਪਣੇ ਘਰੇ ਆ ਗਏ ਨੇ। ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ 4 ਖੇਤ ਲਿਖਾ ਲਏ ਸੀ ਏਜੰਟ ਨੇ ਇਹਨਾਂ ਕੋਲੋਂ, ਜਿਹਦੀ ਕੀਮਤ ਘੱਟੋ ਘੱਟ ਵੀ 1 ਕਰੋੜ ਦੇ ਕਰੀਬ ਆ। ਤਾਂ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ, ਅਸੀਂ ਉਹਨੂੰ ਸਖਤੀ ਦੇ ਨਾਲ ਨਜਿੱਠਾਂਗੇ, ਟਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲਾਸ ਹੈਗੀ ਆ ਉਹਦੀ ਭਰਪਾਈ ਕੀਤੀ ਜਾਵੇ।
ਕੈਮਰਾਮੈਨ ਲక్ష్ਮੀ ਬੰਟੀ ਦੇ ਨਾਲ ਤਰਸੇਮ ਪੱਪੂ, PTC news, Hoshiarpur.